ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਮਸ਼ਹੂਰ ਕਹਾਵਤ ਹੈ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਹੋਰ। ਇਹ ਕਹਾਵਤ ਮੌਜੂਦਾ ਪ੍ਰਬੰਧਕਾਂ ਦੇ ਉੱਤੇ, ਜਿਹੜੇ ਦਿੱਲੀ ਕਮੇਟੀ ਤੇ ਕਾਬਜ਼ ਹੈ, ਇਹ ਜਮਾ ਢੁਕਦੀ ਹੈ, ਕਿਉਂਕਿ ਜਦ ਸੰਗਤ ਦੇ ਸਾਹਮਣੇ ਖੜੇ ਹੁੰਦੇ ਆ ਲੋਕ, ਕੈਮਰੇ ਸਾਹਮਣੇ ਖੜੇ ਹੁੰਦੇ ਆ ਲੋਕ, ਧਾਰਮਿਕ ਸਟੇਜਾਂ ਤੋਂ ਗੁਰੂ ਘਰ ਦੀ ਮਾਨ ਮਰਿਆਦਾ ਦੀਆਂ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪੰਥਕ ਕਨਵੈਨਸ਼ਨ ਕਰਾ ਕੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਗੁਰੂ ਘਰ ਦੀ ਮਾਨ ਮਰਿਆਦਾ ਦੀ, ਪਰ ਜਦ ਆਪਣੇ ਉੱਪਰ ਆਂਦੀ ਹੈ ਤਾਂ ਇਹ ਚੂਹੇ ਵਾਂਗਣ ਬਿੱਲ ਦੇ ਵਿੱਚ ਵੜ ਜਾਂਦੇ ਆ। ਇਹਨਾਂ ਦੇ ਰਾਜ ਦੇ ਅੰਦਰ 2 ਦਿਨ ਪਹਿਲਾਂ ਗੁਰਦੁਆਰਾ ਬੰਗਲਾ ਸਾਹਿਬ ਦੇ ਜਿਹੜੇ ਕਮਰੇ ਹੈ, ਸਰਾਂ ਹੈ, ਉਹਦੇ ਵਿੱਚ ਸ਼ਰਾਬ ਦਾ ਸੇਵਨ ਹੋ ਜਾਂਦਾ ਹੈ। ਔਰ ਉਹਨਾਂ ਬੰਦਿਆਂ ਦੇ, ਜਿਹੜੇ ਬੰਦੇ ਸ਼ਰਾਬ ਪੀਂਦੇ ਆ, ਉਹਨਾਂ ਦੇ ਕਮਰੇ ਕੌਣ ਬੁੱਕ ਕਰਾਉਂਦਾ ਹੈ? ਇਹਨਾਂ ਦਾ ਚਹੇਤਾ ਮੈਂਬਰ, ਦਿੱਲੀ ਕਮੇਟੀ ਦਾ ਜੁਆਇੰਟ ਸਕੱਤਰ। ਪਰ ਜਿਹੜੇ ਇਹ ਲੋਕ ਬੜੇ ਵੱਡੇ ਵੱਡੀਆਂ ਗੱਲਾਂ ਕਰਦੇ ਆ ਪੰਥ ਦਰਦੀ ਹੋਣ ਦੀਆਂ, ਕਿ ਸਾਰਾ ਪੰਥ ਦਾ ਠੇਕਾ ਇਹਨਾਂ ਨੇ ਆਪਣੇ ਮੋਢੇ ਉੱਤੇ ਲਿਆ, ਤੇ ਅਸਲ ਦੇ ਵਿੱਚ ਕਾਰਵਾਈ ਕਰਨ ਦੀ ਵਾਰੀ ਆਉਂਦੀ ਹੈ ਤਾਂ ਇਹ ਭੱਜ ਜਾਂਦੇ ਆ। ਨਾ ਇਹਨਾਂ ਵੱਲੋਂ ਕਾਰਵਾਈ ਕੀਤੀ ਗਈ, ਨਾ ਇਹਨਾਂ ਵੱਲੋਂ ਸੰਗਤ ਨੂੰ ਜਵਾਬ ਦਿੱਤਾ ਗਿਆ, ਨਾ ਇਹਨਾਂ ਵੱਲੋਂ ਜੁਆਇੰਟ ਸਕੱਤਰ ਤੋਂ ਅਸਤੀਫਾ ਮੰਗਿਆ ਗਿਆ, ਨਾ ਕੋਈ ਕਮੇਟੀ ਬਣਾਈ ਗਈ। ਉਲਟਾ ਕੀ ਕੀਤਾ? ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਗੱਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਕਿ ਆਪੋਜੀਸ਼ਨ ਦੇ ਹੱਥ ਇਹ ਜਿਹੜਾ ਵੀਡੀਓ ਹੈ ਉਹ ਨਾ ਲੱਗ ਸਕੇ। ਇਹਨਾਂ ਨੇ ਸਟਾਫ ਨੂੰ ਡਰਾ ਕੇ ਰੱਖਿਆ ਹੈ ਕਿ ਅਗਰ ਤੁਸੀਂ ਵੀਡੀਓ ਆਪੋਜੀਸ਼ਨ ਨੂੰ ਦਿਓਗੇ ਤਾਂ ਤੁਹਾਡੀ ਨੌਕਰੀ ਚਲੀ ਜਾਏਗੀ। ਮੈਂ ਤਕਰੀਬਨ 2 ਦਿਨ ਤੋਂ, ਜਦੋਂ ਮੈਨੂੰ ਇਸ ਘਟਨਾ ਬਾਰੇ ਪਤਾ ਲੱਗਾ, ਸਾਧ ਸੰਗਤ ਜੀ, ਮੈਂ ਤਕਰੀਬਨ 2 ਦਿਨ ਤੋਂ ਜਿਹੜਾ ਵੀ ਸਟਾਫ ਉਸ ਸਮੇਂ ਉੱਥੇ ਮੌਜੂਦ ਸੀਗਾ, ਜਿਹਨੇ ਵੀ ਵੀਡੀਓ ਬਣਾਈ, ਮੈਂ ਸਭ ਨੂੰ ਫੋਨ ਮਾਰਿਆ ਕਿ ਭਾਈ ਸਾਹਿਬ ਜੀ, ਸਾਨੂੰ ਵੀਡੀਓ ਦੇ ਦਿਓ, ਤਾਂ ਕਿ ਜਿਹੜੇ ਦੋਸ਼ੀ ਹੈ, ਜਿਨ੍ਹਾਂ ਨੇ ਕਮਰੇ ਬੁੱਕ ਕਰਾਏ ਹੈ, ਅਸੀਂ ਜਥੇਦਾਰ ਜੀ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਵੀਡੀਓ ਭੇਜ ਕੇ ਆਪਣੀ ਕੰਪਲੇਂਟ ਦੇ ਨਾਲ ਉਸ ਤੇ ਕਾਰਵਾਈ ਕਰਾ ਸਕੀਏ। ਪਰ ਜੋ ਮੈਨੂੰ ਸਟਾਫ ਵੱਲੋਂ ਜਵਾਬ ਆਇਆ, ਸਟਾਫ ਕਹਿੰਦਾ ਹੈ ਜੀ, ਮੈਂ ਆਪਣੇ ਬੱਚੇ ਵੀ ਪਾਲਣੇ ਹੈ, ਮੇਰੀ ਨੌਕਰੀ ਦਾ ਸਵਾਲ ਹੈ ਵੀਰ ਜੀ, ਉਹ ਬੜੀ ਵੱਡੀ ਸੌਰੀ ਹੈ, ਮੈਂ ਤੁਹਾਨੂੰ ਵੀਡੀਓ ਨਹੀਂ ਦੇ ਸਕਦਾ। ਇੱਥੋਂ ਤੱਕ ਇਹ ਹਾਲਾਤ ਹੈ ਪ੍ਰਬੰਧਕਾਂ ਦੇ। ਇਹ ਸੱਚਾਈ ਹੈ ਇਹਨਾਂ ਦੀ ਸੰਗਤ ਜੀ। ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਕਿ ਆਹ ਦੇਖ ਲਓ ਕਿ ਅੱਜ ਇਹ ਕਿੰਨੇ ਡਿੱਗ ਚੁੱਕੇ ਹੈ। ਮੈਂ ਗਿਆਨੀ ਰਣਜੀਤ ਸਿੰਘ ਜੀ ਨੂੰ ਫੋਨ ਮਾਰਿਆ, ਜਿਹੜੇ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਨੇ। ਮੈਂ ਕਿਹਾ, ਭਾਈ ਸਾਹਿਬ ਜੀ, ਸਾਨੂੰ ਵੀਡੀਓ ਦੇ ਦਿਓ, ਅਸੀਂ ਕਾਰਵਾਈ ਕਰ ਸਕੀਏ, ਪਰ ਉਹਨਾਂ ਨੇ ਵੀ ਸਾਨੂੰ ਵੀਡੀਓ ਨਹੀਂ ਦਿੱਤੀ। ਰੋਜ਼ ਸਵੇਰੇ ਬੰਗਲਾ ਸਾਹਿਬ ਤੋਂ ਲਾਈਵ ਹੋ ਕੇ ਸੰਗਤ ਨੂੰ ਬੜੇ ਵੱਡੇ ਵੱਡੇ ਸੰਦੇਸ਼ ਦਿੰਦੇ ਆ, ਬੜੀ ਵੱਡੀਆਂ ਵੱਡੀਆਂ ਵਿਚਾਰ ਦਿੰਦੇ ਆ, ਪਰ ਜਦ ਆਪ ਉਸ ਸੰਦੇਸ਼ ਦੇ ਉੱਤੇ ਖੜਨ ਦੀ ਵਾਰੀ ਆਈ, ਉਹਨਾਂ ਵਿਚਾਰਾਂ ਦੇ ਉੱਤੇ ਖੜਨ ਦੀ ਵਾਰੀ ਆਈ, ਤਾਂ ਗਿਆਨੀ ਰਣਜੀਤ ਸਿੰਘ ਜੀ ਵੀ ਭੱਜ ਗਏ।
ਚਲੋ ਗਿਆਨੀ ਰਣਜੀਤ ਸਿੰਘ ਜੀ, ਤੁਸੀਂ ਸਾਨੂੰ ਵੀਡੀਓ ਨਹੀਂ ਦੇਣੀ ਸੀ ਪ੍ਰਬੰਧਕਾਂ ਦੇ ਡਰ ਤੋਂ, ਤਾਂ ਨਾ ਦਿਓ, ਪਰ ਮੈਨੂੰ ਐਂ ਤਾਂ ਦੱਸੋ ਤੁਸੀਂ ਕਾਰਵਾਈ ਕੀ ਕੀਤੀ ਹੈ? ਤੁਸੀਂ ਆਪ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀਡੀਓ ਭੇਜਦੇ ਔਰ ਕਾਰਵਾਈ ਕਰਾਂਦੇ। ਪਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਤੁਸੀਂ ਵੀ ਪ੍ਰਬੰਧਕਾਂ ਦੀ ਗੁਲਾਮੀ ਕਰਦੇ ਹੋਏ, ਪ੍ਰਬੰਧਕਾਂ ਦੇ ਡਰ ਤੋਂ, ਕਿਉਂਕਿ ਗੁਰੂ ਦਾ ਡਰ ਤੁਹਾਡੇ ਅੰਦਰ ਨਹੀਂ ਰਿਹਾ, ਪ੍ਰਬੰਧਕਾਂ ਦੇ ਡਰ ਤੋਂ ਤੁਸੀਂ ਗੱਲ ਦਬਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ਵੀਡੀਓ ਨਾ ਦੇ ਕੇ, ਕਿਉਂਕਿ ਅਸੀਂ ਇਸ ਵੀਡੀਓ ਰਾਹੀਂ ਕੋਈ ਸਿਆਸਤ ਨਹੀਂ ਕਰਨੀ ਸੀ, ਅਸੀਂ ਦੋਸ਼ੀ ਤੇ ਕਾਰਵਾਈ ਕਰਾਣੀ ਸੀਗੀ, ਕਿਉਂਕਿ ਇਹ ਬੜੀ ਵੱਡੀ ਘਟਨਾ ਹੈ। ਜਿਹੜਾ ਵੀ ਇਸ ਘਟਨਾ ਵਿੱਚ ਸ਼ਾਮਲ ਹੈ, ਉਹਨੂੰ ਪਾਪ ਲੱਗੇਗਾ। ਇੱਥੇ ਤਾਂ ਤੁਸੀਂ ਵੀਡੀਓ ਛੁਪਾ ਲੋਗੇ, ਇੱਥੇ ਤਾਂ ਤੁਸੀਂ ਗੱਲ ਦਬਾ ਲੋਗੇ, ਪਰ ਜਿੰਨੇ ਵੀ ਲੋਕ ਹੈ, ਜਿਹੜੇ ਵੀ ਸ਼ਾਮਲ ਹੈ, ਭਾਵੇਂ ਉਹ ਦਿੱਲੀ ਕਮੇਟੀ ਦੇ ਪ੍ਰਬੰਧਕ ਹੈ, ਜਿੰਨੇ ਵੀ ਲੋਕ ਹੈ, ਜਦੋਂ ਅਕਾਲ ਪੁਰਖ ਦੀ ਦਰਗਾਹ ਵਿੱਚ ਜਾਣਗੇ, ਉੱਥੇ ਤੁਹਾਨੂੰ ਜਵਾਬ ਦੇਣਾ ਪਏਗਾ। ਉੱਥੇ ਤੁਸੀਂ ਨਹੀਂ ਬਚ ਪਾਓਗੇ, ਉੱਥੇ ਤੁਸੀਂ ਛੁਪਾ ਨਹੀਂ ਪਾਓਗੇ। ਮੈਂ ਇੱਕ ਵਾਰੀ ਫਿਰ ਅਖੀਰ ਦੇ ਵਿੱਚ ਆਪਣੀ ਇਸ ਵੀਡੀਓ ਰਾਹੀਂ, ਪਹਿਲਾਂ ਵੀ ਮੈਂ ਅਪੀਲ ਕੀਤੀ ਸੀ, ਅੱਜ ਫਿਰ ਅਪੀਲ ਕਰ ਰਿਹਾ ਗਿਆਨੀ ਰਘਬੀਰ ਸਿੰਘ ਜੀ ਨੂੰ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ, ਕਿ ਤੁਸੀਂ ਆਪ ਮੂਹਰੇ ਹੋ ਕੇ ਇਹਨਾਂ ਪ੍ਰਬੰਧਕਾਂ ਨੂੰ ਨੋਟਿਸ ਕਰੋ, ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਬੁਲਾਓ, ਇਹਨਾਂ ਕੋਲੋਂ ਉਹ ਵੀਡੀਓ ਲਓ, ਕਿਉਂਕਿ ਵੀਡੀਓ ਹੈ ਉਹਨਾਂ, ਉਸ ਵੀਡੀਓ ਦੇ ਵਿੱਚ ਨਾਮ ਲਿਆ ਜਾ ਰਿਹਾ ਵੀ ਕਿੰਨੇ ਕਮਰੇ ਬੁੱਕ ਕਰਾਏ ਸੀ ਉਹਨਾਂ ਸ਼ਰਾਬੀਆਂ ਨੇ ਜਿਨ੍ਹਾਂ ਨੇ ਸ਼ਰਾਬ ਪੀਤੀ ਉੱਥੇ। ਇਹਨਾਂ ਨੂੰ ਬੁਲਾ ਕੇ ਇਹਨਾਂ ਕੋਲੋਂ ਵੀਡੀਓ ਲਓ, ਜਿਹੜੇ ਵੀ ਦੋਸ਼ੀ ਹੈ ਉਹਨਾਂ ਦੇ ਉੱਤੇ ਕਾਰਵਾਈ ਕਰੋ। ਜੋ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੇਗੀ, ਉਹ ਪੂਰੀ ਕੌਮ ਨੂੰ ਮਨਜ਼ੂਰ ਹੋਏਗੀ। ਪਰ ਜਥੇਦਾਰ ਜੀ, ਤੁਸੀਂ ਕਾਰਵਾਈ ਜ਼ਰੂਰ ਕਰੋ। ਇਹ ਜਿਹੜੇ ਮੌਜੂਦਾ ਪ੍ਰਬੰਧਕ ਹੈ, ਜਿਹੜੇ ਮੱਸੇ ਰੰਗੜ ਦੀਆਂ ਔਲਾਦਾਂ ਦਿੱਲੀ ਕਮੇਟੀ ਦੇ ਕਾਬਜ਼ ਹੈ, ਇਹ ਆਏ ਦਿਨ ਗੁਰੂ ਘਰ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਾਉਂਦੇ ਹੈ। ਕਦੀ ਇਹ ਗੁਰੂ ਘਰ ਦੇ ਵਿੱਚ ਗਾਣੇ ਵਜਾਉਂਦੇ ਹੈ, ਕਦੀ ਇਹ ਗੁਰੂ ਘਰ ਵਿੱਚ ਸ਼ਰਾਬਾਂ ਚਲਾ ਦਿੰਦੇ ਹੈ, ਕਦੀ ਗੁਰੂ ਘਰ ਦੇ ਵਿੱਚ ਸਿਗਰਟਾਂ ਚੱਲ ਜਾਂਦੀਆਂ। ਇਹਨਾਂ ਦੀ ਮਾੜੀ ਸੋਚ, ਇਹਨਾਂ ਦੀ ਜੋ ਅੱਜ ਦੀ ਹਾਲਾਤ ਹੈ, ਕਿਉਂਕਿ ਇਹਨਾਂ ਨੂੰ ਸੰਗਤ ਨਕਾਰ ਚੁੱਕੀ ਹੈ, ਇਹ ਹਰ ਪੱਖੋਂ ਨਾਕਾਮ ਹੋ ਚੁੱਕੇ ਹੈ। ਨਾ ਇਹਨਾਂ ਕੋਲੋਂ ਸਕੂਲ ਚੱਲਦੇ ਹੈ, ਨਾ ਇਹਨਾਂ ਕੋਲੋਂ ਦਿੱਲੀ ਕਮੇਟੀ ਚੱਲਦੀ ਹੈ। ਅੱਜ ਤੇ ਇਹਨਾਂ ਦੇ ਇਹ ਹਾਲਾਤ ਬਣ ਚੁੱਕੇ ਹੈ ਕਿ ਇਹਨਾਂ ਦੇ ਰਾਜ ਦੇ ਅੰਦਰ ਗੁਰੂ ਘਰ ਦੇ ਵਿੱਚ ਸ਼ਰਾਬਾਂ ਚੱਲਣੀਆਂ ਸ਼ੁਰੂ ਹੋ ਗਈਆਂ। ਗੁਰੂ ਘਰ ਦੇ ਜਿਹੜੀ ਸਰਾਵਾਂ, ਉਹਦੇ ਅੰਦਰ ਲੋਕੀ ਸ਼ਰਾਬ ਪੀ ਰਹੇ ਹੈ ਔਰ ਉਹਨਾਂ ਦੇ ਕਮਰੇ ਇਹਨਾਂ ਦੇ ਮੈਂਬਰ ਆਪ ਬੁੱਕ ਕਰਾ ਰਹੇ ਹੈ। ਸੋ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ, ਤੁਹਾਨੂੰ ਬੇਨਤੀ ਹੈ ਕਿ ਇਸ ਮਾਮਲੇ ਉੱਤੇ ਕਾਰਵਾਈ ਕਰੋ, ਨਹੀਂ ਤਾਂ ਉਹ ਦਿਨ ਦੂਰ ਨਹੀਂ ਕਿ ਜਿਸ ਦਿਨ ਸਾਡੇ ਕੰਨਾਂ ਵਿੱਚ ਐਸੀ ਖਬਰ ਪਏਗੀ ਕਿ ਦਿੱਲੀ ਕਮੇਟੀ ਦੇ ਜਿਹੜੇ ਮੌਜੂਦਾ ਪ੍ਰਬੰਧਕ ਹੈ, ਉਹਨਾਂ ਦੇ ਰਾਜ ਦੇ ਅੰਦਰ ਐਸੀ ਕੋਈ ਘਟਨਾ ਵਾਪਰ ਗਈ ਜਿਹੜੀ ਅਸੀਂ ਸਾਂਭ ਨਹੀਂ ਸਕਾਂਗੇ, ਬਹੁਤ ਦੇਰ ਹੋ ਜਾਏਗੀ। ਇਸ ਕਰਕੇ ਜਲਦ ਤੋਂ ਜਲਦ ਇਹ ਜੋ ਘਟਨਾ ਹੋਈ ਹੈ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਸ਼ਰਾਬ ਪੀਣ ਦੀ, ਇਸ ਤੇ ਕਾਰਵਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।